ਦੁਨੀਆ ਦਾ ਇਹ ਪਹਿਲਾ ਤੇ ਅਨੋਖਾ ਟੋਲ ਟੈਕਸ ਆ, ਜਿੱਥੇ ਨਾਲ ਚਾਹ ਪਾਣੀ ਦੀ ਸੇਵਾ ਵੀ ਆ ਤੇ ਆਪਣੀ ਮਰਜ਼ੀ ਦੇ ਨਾਲ ਕੋਈ ਜਿੰਨਾ ਵੀ ਤਿਲ ਫੁੱਲ ਦੇ ਕੇ ਜਾਣਾ ਚਾਹੁੰਦਾ, ਦੇ ਕੇ ਜਾਵੇ। ਮੈਂ ਸਕੈਨਰ ਪਾਇਆ ਵਾ, ਸਾਰੇ ਵੀਰ ਆਪਣੇ ਸ਼ਰਧਾ ਦੇ ਅਨੁਸਾਰ ਸੇਵਾ ਪਾਓ ਤੇ ਸਰਕਾਰਾਂ ਦੇ ਮੂੰਹ ਤੇ ਚਪੇੜ ਮਾਰੀਏ ਤੇ ਦੱਸੀਏ ਉਹਨਾਂ ਨੂੰ ਕਿ ਪੰਥ ਆਪਣੇ ਕਾਰਜ ਜਿਹੜੇ ਆ ਉਹ ਆਪ ਕਰ ਸਕਦਾ ਵਾ। ਪਾਪਾ ਜੀ ਦੱਸਣ ਡਏ ਵੀ ਇੰਨੇ ਕੁ ਜਿਹੜਾ ਇਹ ਜਿੰਨਾ ਸੜਕ ਦਾ ਟੋਟਾ ਹੈ, 99 ਚ ਆਖਰੀ ਵਾਰੀ ਬਣਿਆ ਸੀ ਤੇ ਇਹਨੂੰ ਘੱਟੋ ਘੱਟ ਤਿੰਨ ਚਾਰ ਸਰਕਾਰਾਂ ਲੰਘ ਗਈਆਂ ਨੇ ਤੇ ਇੰਨੇ ਕੁ ਏਰੀਏ 'ਚ ਪੰਜ MLA ਪੈਂਦੇ ਨੇ ਤੇ ਪੰਜ MLA ਪੈਂਦੇ ਨੇ ਤੇ ਕਿਸੇ ਨੇ ਵੀ ਕੋਈ ਉਪਰਾਲਾ ਨਹੀਂ ਕੀਤਾ। ਤੇ ਫਿਰ ਹਾਰ ਕੇ ਮਹਾਰਾਜ ਹੋਣਾਂ ਨੇ ਆਪ ਹੀ ਇਹ ਸੋਚਿਆ ਕਿ ਅਸੀਂ ਇਹ ਜਿਹੜੀ ਸੇਵਾ ਆ ਉਹ ਪੰਥ ਆਪ ਕਰੇਗਾ। ਇਹ ਸਾਡੇ ਗੁਰੂ ਘਰ ਨੂੰ, ਇਹ ਅਨੰਦਪੁਰ ਸਾਹਿਬ ਨੂੰ ਸੜਕ ਜਾਂਦੀ ਆ ਜੀ, ਜਿਹੜਾ ਖਾਲਸੇ ਦਾ ਘਰ ਆ, ਉਹਨੂੰ ਇਹ ਸੜਕ ਜਾਂਦੀ ਆ ਤੇ ਉਹਦਾ ਐਡਾ ਬੁਰਾ ਹਾਲ ਸੀਗਾ ਜੀ। ਆਹ ਤੁਸੀਂ ਵੇਖੋ, ਤੇ ਇੱਥੇ ਚਾਹ ਪਾਣੀ ਦੀ ਨਾਲ ਸੇਵਾ ਆ। ਤੇ ਮੇਰਾ ਵੀਰ, ਜਿਹਦੇ ਕੋਲ ਜਿੰਨੀ ਵੀ ਸੇਵਾ ਪੈਂਦੀ ਆ, ਉਹ ਜ਼ਰੂਰ ਪਾਓ ਤੇ ਛੇਤੀ ਤੋਂ ਛੇਤੀ ਜਿਹੜੀ ਆ ਇਹ ਰੋਡ ਜਿਹੜੀ ਆ ਉਹ ਬਣੇ। ਤੇ ਇਹ ਪਹਿਲਾ ਉਪਰਾਲਾ ਆ, ਇੱਦਾਂ ਹੌਲੀ ਹੌਲੀ ਪੰਥ ਸਾਰੇ ਆਪਣੇ ਕਾਰਜ ਆਪ ਕਰੇਗਾ ਤੇ ਇੱਕ ਸਰਕਾਰ ਦੇ ਬਰਾਬਰ ਇੱਕ ਪੰਥ ਦੀ ਸਰਕਾਰ ਹੋਵੇਗੀ।